ਕੱਲ ਕਿਸਾਨਾਂ ਨੇ ਸੁਨੀਲ ਜਾਖੜ ਦਾ ਘਰ ਘੇਰਿਆ ਸੀ। ਪੰਜਾਬ ਦੇ ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ, ਤਾਂ ਉੱਥੇ ਘਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਸੀ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਬੰਬ ਦਾਗ ਰਹੀ ਹੈ। ਕਿਸਾਨ ਜਿਹੜੇ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਤੇ ਬੈਠੇ ਨੇ, ਜਿਸ ਨੂੰ ਲੈ ਕੇ ਹੁਣ ਚੁੱਪੀ ਤੋੜੀ ਹੈ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਜਿਹੜੇ ਨਵੇਂ ਵਿਚੋਲੇ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਕਾਂਗਰਸ ਵਾਲੇ, ਇਹ ਕਿਸਾਨਾਂ ਨੂੰ ਭੜਕਾ ਰਹੇ ਨੇ ਔਰ ਕਿਸਾਨਾਂ ਨੂੰ ਇਹ ਰਾਏ ਦਿੱਤੀ ਹੈ ਸੁਨੀਲ ਜਾਖੜ ਨੇ ਕਿ ਤੁਸੀਂ ਸ਼ਾਂਤੀਪੂਰਵਕ ਅੰਦੋਲਨ ਕਰੋ, ਮੁੱਖ ਮੰਤਰੀ ਜਿਹੜੇ ਨੇ ਇਹ ਵਿਚੋਲਾ ਬਣ ਰਹੇ ਨੇ ਤੇ ਅਸੀਂ ਜਲਦੀ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਮਸਲੇ ਦਾ ਹੱਲ ਕਰਾਵਾਂਗੇ। ਤੇ ਉੱਥੇ ਹੀ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਜਿਹੜੇ ਕਿਸਾਨਾਂ ਨੂੰ ਖਾਲਿਸਤਾਨੀ ਕਹਿ ਰਹੇ ਨੇ, ਉਹਨਾਂ ਨੂੰ ਵੀ ਸੁਨੀਲ ਜਾਖੜ ਨੇ ਖਰੀਆਂ ਖਰੀਆਂ ਸੁਣਾਈਆਂ ਨੇ।
ਦੀ ਗੱਲ ਨਹੀਂ, ਮੈਨੂੰ ਕੇਂਦਰ ਸਰਕਾਰ ਦੀ ਨੀਅਤ ਤੇ ਇਸ ਗੱਲ ਦਾ ਭਰੋਸਾ ਵੀ ਬੜੇ ਗੰਭੀਰਤਾ ਨਾਲ ਵੀ ਜਦੋਂ ਉਹਨਾਂ ਨੇ ਪੂਰੇ ਦੇਸ਼ ਨੂੰ ਹੀ ਇੱਕ ਕਿਸਾਨੀ ਨਾਲ ਜੋੜਤਾ, ਗਰੀਬ ਤੇ ਕਿਸਾਨ, ਅਗਰ ਗਰੀਬ ਤੇ ਕਿਸਾਨ ਚਾਰ ਪਿੱਲਰ ਮੰਨਦੇ ਹੈ ਸਾਡੇ ਨੌਜਵਾਨ ਤੇ ਸਾਡੇ ਮਾਤਰ ਸ਼ਕਤੀ ਨੂੰ ਲੈ ਕੇ, ਤਾਂ ਦੋ ਪਿੱਲਰ ਤਾਂ ਫਿਰ ਸਾਹਮਣੇ ਖੜੇ ਸਭ, ਉਹਨਾਂ ਦਾ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊਗਾ।
ਦੱਸ ਦਈਏ ਕਿ ਕਿਸਾਨ ਅੱਜ ਛੇ ਦਿਨ ਹੋ ਚੁੱਕੇ ਨੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਅੱਜ ਮੀਟਿੰਗ ਹੈ ਚੌਥੇ ਦੌਰ ਦੀ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੋਵੇਗਾ, ਉਹ ਦੱਸਿਆ ਜਾਵੇਗਾ। ਪਰ ਉੱਥੇ ਉਸ ਤੋਂ ਪਹਿਲਾਂ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਕਿਸਾਨ ਸ਼ਾਂਤੀਪੂਰਵਕ ਜਿਹੜਾ ਅੰਦੋਲਨ ਕਰਨ, ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਉਣ। ਕੱਲ ਕਿਸਾਨਾਂ ਨੇ ਸੁਨੀਲ ਜਾਖੜ ਦਾ ਘਰ ਘੇਰਿਆ ਸੀ। ਪੰਜਾਬ ਦੇ ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ, ਤਾਂ ਉੱਥੇ ਘਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਸੀ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਬੰਬ ਦਾਗ ਰਹੀ ਹੈ। ਕਿਸਾਨ ਜਿਹੜੇ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਤੇ ਬੈਠੇ ਨੇ, ਜਿਸ ਨੂੰ ਲੈ ਕੇ ਹੁਣ ਚੁੱਪੀ ਤੋੜੀ ਹੈ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਜਿਹੜੇ ਨਵੇਂ ਵਿਚੋਲੇ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਕਾਂਗਰਸ ਵਾਲੇ, ਇਹ ਕਿਸਾਨਾਂ ਨੂੰ ਭੜਕਾ ਰਹੇ ਨੇ ਔਰ ਕਿਸਾਨਾਂ ਨੂੰ ਇਹ ਰਾਏ ਦਿੱਤੀ ਹੈ ਸੁਨੀਲ ਜਾਖੜ ਨੇ ਕਿ ਤੁਸੀਂ ਸ਼ਾਂਤੀਪੂਰਵਕ ਅੰਦੋਲਨ ਕਰੋ, ਮੁੱਖ ਮੰਤਰੀ ਜਿਹੜੇ ਨੇ ਇਹ ਵਿਚੋਲਾ ਬਣ ਰਹੇ ਨੇ ਤੇ ਅਸੀਂ ਜਲਦੀ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਮਸਲੇ ਦਾ ਹੱਲ ਕਰਾਵਾਂਗੇ। ਤੇ ਉੱਥੇ ਹੀ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਜਿਹੜੇ ਕਿਸਾਨਾਂ ਨੂੰ ਖਾਲਿਸਤਾਨੀ ਕਹਿ ਰਹੇ ਨੇ, ਉਹਨਾਂ ਨੂੰ ਵੀ ਸੁਨੀਲ ਜਾਖੜ ਨੇ ਖਰੀਆਂ ਖਰੀਆਂ ਸੁਣਾਈਆਂ ਨੇ।
ਦੀ ਗੱਲ ਨਹੀਂ, ਮੈਨੂੰ ਕੇਂਦਰ ਸਰਕਾਰ ਦੀ ਨੀਅਤ ਤੇ ਇਸ ਗੱਲ ਦਾ ਭਰੋਸਾ ਵੀ ਬੜੇ ਗੰਭੀਰਤਾ ਨਾਲ ਵੀ ਜਦੋਂ ਉਹਨਾਂ ਨੇ ਪੂਰੇ ਦੇਸ਼ ਨੂੰ ਹੀ ਇੱਕ ਕਿਸਾਨੀ ਨਾਲ ਜੋੜਤਾ, ਗਰੀਬ ਤੇ ਕਿਸਾਨ, ਅਗਰ ਗਰੀਬ ਤੇ ਕਿਸਾਨ ਚਾਰ ਪਿੱਲਰ ਮੰਨਦੇ ਹੈ ਸਾਡੇ ਨੌਜਵਾਨ ਤੇ ਸਾਡੇ ਮਾਤਰ ਸ਼ਕਤੀ ਨੂੰ ਲੈ ਕੇ, ਤਾਂ ਦੋ ਪਿੱਲਰ ਤਾਂ ਫਿਰ ਸਾਹਮਣੇ ਖੜੇ ਸਭ, ਉਹਨਾਂ ਦਾ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊਗਾ।
ਦੱਸ ਦਈਏ ਕਿ ਕਿਸਾਨ ਅੱਜ ਛੇ ਦਿਨ ਹੋ ਚੁੱਕੇ ਨੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਅੱਜ ਮੀਟਿੰਗ ਹੈ ਚੌਥੇ ਦੌਰ ਦੀ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੋਵੇਗਾ, ਉਹ ਦੱਸਿਆ ਜਾਵੇਗਾ। ਪਰ ਉੱਥੇ ਉਸ ਤੋਂ ਪਹਿਲਾਂ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਕਿਸਾਨ ਸ਼ਾਂਤੀਪੂਰਵਕ ਜਿਹੜਾ ਅੰਦੋਲਨ ਕਰਨ, ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਉਣ।